ਪਿਛਲੇ ਸਾਲ ਇੱਥੇ ਅਚਾਰ ਪਾਇਆ ਸੀ ਮੱਕੀ ਦਾ, ਆਪਾਂ ਫੇਸਬੁੱਕ ਤੇ ਛੋਟੀ ਜਿਹੀ ਪਾਈ ਸੀ ਕਲਿੱਪ, ਤੇ ਹੁਣ ਉਸ ਨੂੰ ਗੱਲ ਨੂੰ ਹੋ ਗਿਆ ਸਾਲ, ਤੇ ਹਜੇ ਵੀ ਆਹ ਮਨਮੋਹਨ ਵਾਰਸ ਬੰਦ ਕਰ ਮਾੜਾ, ਕਾਪੀਰਾਈਟ ਦਵਾ ਦੂ ਆਪਾਂ ਨੂੰ ਇਹ। ਮਨਮੋਹਨ ਵਾਰਸ ਚੱਲਦਾ ਇੱਥੇ ਸਾਡੇ ਖੇਤਾਂ 'ਚ। ਕਿਹੜਾ ਗਾਣਾ ਚੱਲੀ ਜਾਂਦਾ ਸੀ? ਊਂ ਦੱਸ ਦਾਂਗੇ ਆਪਾਂ। ਕਿਹੜਾ ਗਾਣਾ ਚੱਲਦਾ ਸੀ?
ਗਾਣਾ ਤਾਂ ਮੌਕਾ ਯਾਰ ਨੇ ਦਿੱਤਾ।
ਮੌਕਾ ਯਾਰ ਨੇ ਦਿੱਤਾ ਕਹਿੰਦਾ। ਤੇ ਇਹ ਸਾਲ ਹੋ ਗਿਆ ਪਾਏ ਨੂੰ, ਤੇ ਹਜੇ ਵੀ ਮੰਨ ਲਓ ਇਹ ਚੱਲੀ ਜਾਂਦਾ। ਪਸ਼ੂ ਥੋੜ੍ਹੇ ਸੀ ਇਹਨਾਂ ਕੋਲੇ, ਤੇ ਐ ਨਹੀਂ ਵੀ ਖਰਾਬ ਨਹੀਂ ਹੋਇਆ ਇਹ। ਤਾਂ ਦਿਖਾਉਂਦੇ ਆ ਤੁਹਾਨੂੰ। ਆਹ ਮਾੜਾ ਮੋਟਾ ਪਾਣੀ ਪੂਣੀ ਪੈ ਗਿਆ ਤਾਂ ਕੀ ਕਹਿਣਾ ਗਾ। ਨਹੀਂ, ਇੱਧਰੋਂ ਸਾਰਾ ਸਾਫ਼ ਪਿਆ ਇਹ, ਆਹ ਦੇਖੋ, ਦਿਸਦਾ? ਹਜੇ ਤਾਈਂ ਸਾਫ਼ ਪਿਆ ਜਿਹੜਾ ਇਹ ਸਾਂਭ ਕੇ ਪਾਇਆ ਹੋਇਆ ਪੂਰਾ ਸਾਫ਼ ਕਰਕੇ ਤੇ ਟਰੈਕਟਰਾਂ ਨਾਲ ਲਤੜ ਲਤੜ ਕੇ ਸਾਰਾ ਉੱਥੋਂ ਤਾਈਂ ਇਹ ਇਹਦੇ ਲੱਗੇ ਰਹੇ ਆ ਟਰੈਕਟਰ, ਸਾਰਾ ਦਿਨ ਹੀ ਲਹਿ ਗਿਆ ਸੀ। ਤੇ ਤਾਂ ਕਰਕੇ ਵਧੀਆ ਤਰੀਕੇ ਨਾਲ ਪਾਉਣ ਕਰਕੇ ਹਜੇ ਬਚਿਆ ਪਿਆ। ਆਹ ਦੇਖ, ਪੱਟ ਕੇ ਦਿਖਾਉਂਦੇ ਤੁਹਾਨੂੰ। ਆਹ ਦੇਖ, ਕੁਛ ਨਹੀਂ ਹੋਇਆ ਇਹਨੂੰ ਅਜੇ। ਤੇ ਪਾਉਣ ਦਾ ਤਰੀਕਾ ਵੀ ਜ਼ਰੂਰੀ ਆ। ਸਹੀ ਪਿਆ ਪੂਰਾ। ਐਤਕੀਂ ਪਾਉਣਾ ਫਿਰ ਦੁਬਾਰੇ? ਹੈਂ? ਹਾਂ, ਬਾਬਾ ਜੀ ਤੋਂ ਜਾਣਕਾਰੀ ਲੈ ਲਓ। ਪਿਛਲੀ ਵਾਰ ਇੱਥੇ ਹੀ ਤੁਸੀਂ, ਹਨਾ?
ਹਾਂ, ਪਿਛਲੀ ਵਾਰ ਇੱਥੇ ਸੀ। ਪੂਰੇ ਪਾਇਆ ਸੀ।
ਇਹ ਖਰਾਬ ਕਿਉਂ ਨਹੀਂ ਹੋਇਆ ਫਿਰ ਇਹ?
ਹੈਂ?
ਖਰਾਬ ਕਾਹਤੋਂ ਨਹੀਂ ਹੋਇਆ?
ਖਰਾਬ ਲੱਤੜ ਕਾਰਨ ਨਹੀਂ ਹੋਇਆ।
ਹੈਂ?
ਲੱਤੜ ਕਾਰਨ ਹੀ ਦੋ ਕਾਗਜ਼ ਪਾਏ ਸੀ ਇਹਦੇ ਆਸ ਪਾਸੇ।
ਦੋ ਕਾਗਜ਼ ਪਾਏ ਲੱਤੜ ਕਾਰਨ।
ਹਾਂ।
ਇੱਧਰ ਵੱਡੇ ਸਾਹਿਬ ਦੱਸਣਗੇ ਕਾਹਤੋਂ ਨਹੀਂ ਖਰਾਬ ਹੋਇਆ, ਕਾਰਨ ਦੱਸੋ।
ਕਾਰਨ ਤਲਾਈ ਜ਼ਿਆਦੇ ਹੋਈ ਹੈ।
ਲਤੜਾਈ ਜ਼ਿਆਦੇ ਹੋਈ ਹੈ ਨਾ।
ਤਲਾਈ ਜ਼ਿਆਦੇ ਹੋਈ ਹੈ ਤੇ ਕਾਗਜ਼ ਦੂਹਰਾ ਪਾਤਾ।
ਹਾਂ।
ਉੱਤੇ ਪਾਤੀ ਮਿੱਟੀ।
ਉੱਤੇ ਮਿੱਟੀ ਪਾਤੀ। ਉਦੋਂ ਮੌਕੇ ਤੇ ਆਪਾਂ ਕਾਗਜ਼ ਦੁਬਾਰੇ ਫੜ ਕੇ ਲਿਆਏ ਸੀ ਨਾ।
ਹਾਂ, ਹਾਂ, ਦੁਬਾਰੇ ਪਾਇਆ, ਦੂਹਰੀ ਆੜ ਤੋਂ ਕਾਗਜ਼ ਪਾਤੇ।
ਖਰਚਾ ਖੁੱਲ੍ਹਾ ਕਰਿਆ ਇਹਨੂੰ ਪਾਉਣ ਵੇਲੇ।
ਹਾਂ ਜੀ, ਹਾਂ ਜੀ। ਖੁੱਲ੍ਹਾ ਖਰਚਾ ਕਰਤਾ।
ਹੱਥ ਤੇ ਜਿਹੜਾ ਡੱਬਾ ਲੱਗਿਆ ਉਹ ਅੱਡ ਸੀ। ਹਾਂ, ਐ ਖਰਚੇ ਪਾਣੀ ਕਰਨੇ ਪੈਂਦੇ ਆ ਮਿੱਤਰੋ, ਤੇ ਚੀਜ਼ਾਂ ਸਾਰੀਆਂ ਸਾਂਭਦੀਆਂ ਨੇ। ਮੋਟਰਾਂ ਹੋਣ, ਟਰੈਕਟਰ ਹੋਣ, ਜਨਰੇਟਰ ਹੋਣ, ਗੱਲ ਖਰਚਿਆਂ ਤੇ ਆ ਗਈ ਬਸ ਅੱਜ ਕੱਲ੍ਹ। ਆਹ ਨਜ਼ਾਰੇ ਖੇਤ ਦੇ। ਤੇ ਤੂੜੀ ਨੂੰ ਵੀ ਪਈ ਨੂੰ ਸਾਲ ਹੋ ਗਿਆ, ਹੁਣ ਲਿਫਾਫਾ ਜਿਹਾ ਪਾਟ ਗਿਆ ਤੇ ਹੋਇਆ ਇਹਨੂੰ ਵੀ ਕੁਛ ਨਹੀਂ ਸੀ।
ਐਤਕੀ ਵੀ ਫਿਰ ਉਵੇਂ ਹੀ ਲੱਦੜ ਹੋਊਗੀ।
ਉਵੇਂ ਹੀ ਪਾਵਾਂਗੇ ਅੱਗੇ ਨੂੰ ਹੀ।
ਹੂੰ।
ਇਹ 2 ਸਾਲ ਪਿਆ ਰਹੇ ਤਾਂ ਵੀ ਨਹੀਂ ਖਰਾਬ ਹੁੰਦਾ ਜੇ ਸਮਾਰ ਕੇ ਲਤੜਿਆ।
2 ਸਾਲ।
ਆ ਪਾਣੀ ਨਹੀਂ ਪੈਂਦਾ ਇਹਦੇ 'ਚ ਫਿਰ।
ਅੱਛਾ।
2 ਸਾਲ ਪਿਆ ਰਹੇ, ਉਵੇਂ ਹੀ ਪਿਆ ਰਹਿੰਦਾ ਜਿਹੇ ਜਿਹਾ ਬਣਿਆ ਤੱਤ ਬਣਿਆ ਦਾ।
ਇਹ ਤਾਂ ਇਹ ਵੀਰਪਾਲ ਕੇ ਲੈ ਗਏ।
ਹੂੰ।
ਵੀਰਪਾਲ ਕੇ ਟਰਾਲੀਆਂ ਭਰ ਕੇ ਲੈ ਗਏ ਮੈਂ ਕਿਹਾ।
ਤੱਤ ਬਹੁਤ ਚੰਗਾ ਬਣ ਜਾਂਦਾ ਵਾ, ਇੱਕੋ ਹੀ ਆ ਇਹ।
ਹਾਂ, ਟਰਾਲੀ ਲੈ ਗਏ ਸੀ ਨਾ ਕਿ ਦੋ ਟਰਾਲੀਆਂ ਲੈ ਗਏ?
ਤਿੰਨ ਟਰਾਲੀਆਂ ਲੈ ਗਏ ਪੌਣਾ ਪੌਣਾ ਕਰਕੇ ਬਾੜ ਵਾਲੀਆਂ।
ਤਿੰਨ ਵਾਰੀ ਲੈ ਗਏ ਹੁਣ, ਤਿੰਨ ਟਰਾਲੀਆਂ।
ਤਿੰਨ ਵਾਰੀ ਲੈ ਗਏ। ਖਰਾਬ ਨਹੀਂ ਹੋਇਆ, ਜਮਾ ਪੂਰਾ ਸਾਲ ਲੰਘ ਗਿਆ ਨਾ, ਉਹ ਮੱਕੀ ਖੜੀ ਆ ਦੇਖ ਨਾ। ਹਾਂ ਆ ਦਰਸ਼ਕੋ, ਵਧੀਆ ਸਾਂਭੀ ਹੋਈ ਚੀਜ਼, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ ਇਹ, ਤੇ ਧੰਨਵਾਦ।